ਰਾਜਾ ਸਾਹਿਬ ਜੀ ਦੀ ਤੁਸੀਂ ਦੇਖ ਪਾ ਰਹੇ ਹੋ ਬੱਸ ਸਟੈਂਡ ਕਸਬਾ ਔੜ, ਇਹ ਅਤੁੱਟ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਹੈ। ਪੂਰੀ ਜਾਣਕਾਰੀ ਲਈ ਅਸੀਂ ਗੱਲਬਾਤ ਕਰਦੇ ਹਾਂ ਕਿ ਇਹ ਕਿਹਨਾਂ ਵੱਲੋਂ ਜਿਹੜਾ ਪ੍ਰੋਗਰਾਮ ਹੈ ਉਹ ਰੱਖਿਆ ਗਿਆ ਆ। ਉਹ ਸਾਰੀ ਗੱਲਬਾਤ ਜਿਹੜੀ ਆ ਅਸੀਂ ਇੱਥੋਂ ਲੈਂਦੇ ਹਾਂ ਇਹਨਾਂ ਵੱਲੋਂ ਕਿ ਇਹ ਪ੍ਰੋਗਰਾਮ ਕਿਹਨਾਂ ਵੱਲੋਂ ਕਰਵਾਇਆ ਜਾ ਰਿਹਾ ਹੈਗਾ ਆ। Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਉਹ ਤੁਹਾਡੇ ਤੱਕ ਅਸੀਂ ਪਹੁੰਚਾਈਏ ਗੱਲਬਾਤ। ਜਿਹੜਾ ਮੈਂ ਖੜਾ ਹੈਗਾ ਆ ਧੰਨ ਧੰਨ ਰਾਜਾ ਸਾਹਿਬ ਜੀ ਜਿਹੜੀ ਟੈਕਸੀ ਸਟੈਂਡ ਤੇ ਖੜਾ ਆ, ਇਹਨਾਂ ਕੋਲੋਂ ਗੱਲਬਾਤ ਜਾਣਦੇ ਆ। ਹਾਂਜੀ, ਜੈ ਰਾਜੇ ਦੀ ਜੀ।
ਜੈ ਰਾਜੇ ਦੀ।
ਹਾਂਜੀ ਭਾਜੀ, ਕੀ ਤੁਹਾਡਾ ਨਾਮ ਕੀ ਆ?
ਮੇਰਾ ਨਾਮ ਬਲਵੀਰ ਸਿੰਘ ਸਾਂਧੀ ਹੈ ਜੀ।
ਹਾਂਜੀ, ਇਹ ਪ੍ਰੋਗਰਾਮ ਬਾਰੇ ਦੱਸੋ।
ਇਹ ਅੱਜ ਜਿੱਦਾਂ ਹਰ ਸਾਲ ਸਾਡੇ ਧੰਨ ਧੰਨ ਰਾਜਾ ਸਾਹਿਬ ਟੈਕਸੀ ਸਟੈਂਡ ਔੜ ਵੱਲੋਂ ਧੰਨ ਧੰਨ ਰਾਜਾ ਸਾਹਿਬ ਦੀ ਜਿਹੜੀ ਬਰਸੀ ਆ ਉਹ ਮਨਾਈ ਜਾਂਦੀ ਹੈ ਜੀ। ਸੋ ਉਸ ਸੰਬੰਧ ਵਿੱਚ ਪਹਿਲੀ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਏ ਸੀ ਤੇ ਅੱਜ ਭੋਗ ਪਏ ਆ। ਭੋਗ ਉਪਰੰਤ ਢਾਡੀ ਤੇ ਨਾਲ ਕੀਰਤਨ ਦੂਆ ਕੀਤਾ ਪਾਠੀਆਂ ਨੇ ਤੇ ਉਸ ਤੋਂ ਬਾਅਦ ਹੁਣ ਗੁਰੂ ਘਰ ਲੰਗਰ ਚੱਲਦਾ ਜੀ। ਤੇ ਇਹਦੇ ਵਿੱਚ ਜਿੰਨੇ ਵੀ ਸਾਡੇ ਸਹਿਯੋਗੀ ਆ, ਸਾਡੇ ਜਿੰਨੇ ਵੀ ਟੈਕਸੀ ਵਾਲੇ ਵੀਰ ਆ ਜਿਹੜੇ ਪਹਿਲਾਂ ਤੋਂ ਇੱਥੇ 1985 ਵਿੱਚ ਇਹ ਸਟੈਂਡ ਆਇਆ ਸੀ ਹੋਂਦ ਵਿੱਚ, ਜਦ ਦੇ ਕੁਝ ਡਰਾਈਵਰ ਭਰਾ ਸਾਡੇ ਬਾਹਰ ਵਿਦੇਸ਼ਾਂ 'ਚ ਵੱਸਦੇ ਆ ਤੇ ਕੁਝ ਉਹ ਇੱਥੇ ਹੁਣ ਵੀ ਆ ਚੱਲਦੇ, ਉਹ ਆਪਣੀ ਸੇਵਾ ਪਾਉਂਦੇ ਆ ਤੇ ਨਾਲ ਸਾਡੇ ਸਮੂਹ ਦੁਕਾਨਦਾਰ ਔੜ ਦੇ ਜਿੰਨੇ ਵੀ ਆ, ਇਹ ਸਾਰੇ ਸੇਵਾ ਪਾਉਂਦੇ ਆ। ਰਲ ਮਿਲ ਕੇ ਅਸੀਂ ਬਾਕੀ ਜਿੰਨੀ ਸਮੂਹ ਸਾਧ ਸੰਗਤ ਆ ਸਾਡੇ ਔੜ ਇਲਾਕੇ ਦੀ ਜਾਂ ਆਸ-ਪਾਸ ਪਿੰਡਾਂ ਦੀ, ਉਹ ਸਾਰੇ ਹੀ ਆਉਂਦੇ ਆ ਇੱਥੇ, ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਾਨ ਦਿੰਦੇ ਆ ਤੇ ਇਹ ਲੰਗਰ 3 ਦਿਨ ਅਟੁੱਟ ਚੱਲਦਾ ਜੀ। ਇਹ ਸਦਾ ਹੀ ਚੱਲਦਾ, ਪਹਿਲਾਂ ਵੀ ਚੱਲਦਾ ਰਿਹਾ ਤੇ ਸਦਾ ਹੀ ਚੱਲਦਾ ਰਹੇਗਾ ਜੀ।
ਮੈਂ ਕਹਿੰਦਾ ਜਿਹੜੇ ਹੋਰ ਵੀ ਰਾਜਾ ਸਾਹਿਬ ਜੀ ਦੇ ਪ੍ਰੋਗਰਾਮ ਹੁੰਦੇ ਆ, ਜਿੱਦਾਂ ਤੁਹਾਡੀ ਟੈਕਸੀ ਯੂਨੀਅਨ ਉਹਦੇ ਵਿੱਚ ਵੀ ਸੇਵਾ ਕਰਦੀ ਆ?
ਬਿਲਕੁਲ ਜੀ, ਬਿਲਕੁਲ। ਜਦੋਂ ਤੋਂ ਰਾਜਾ ਸਾਹਿਬ ਦਾ ਜਦੋਂ ਬਰਸੀ ਮੇਨ ਰਾਜਾ ਸਾਹਿਬ ਦੇ ਮਜ਼ਾਰੇ ਚੱਲਦੀ ਆ, ਉਦੋਂ 3 ਦਿਨ ਜਿਹੜੇ ਇੱਕ ਫ੍ਰੀ ਗੱਡੀ ਜਿਹੜੀ ਸੇਵਾ ਚੱਲਦੀ ਆ ਜੀ। ਉਹ ਸਾਰੇ ਹੀ ਡਰਾਈਵਰ ਸਾਡੇ ਵੀਰ ਜਿੰਨੇ ਸਾਰੇ ਹੀ ਸੇਵਾ ਪਾਉਂਦੇ ਆ।
ਸੇਵਾ ਪਾਉਂਦੇ।
ਤੇ ਬਾਕੀ ਵੈਸੇ ਵੀ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਹਰੇਕ ਵਿੱਚ ਸਾਡੇ ਵੀਰ ਜਿੰਨੇ ਵੀ ਆ ਟੈਕਸੀਆਂ ਵਾਲੇ ਆ, ਜਿੰਨੇ ਸਾਡੇ ਲੋਕਲ ਨਾਲੇ ਪਿੰਡਾਂ ਦੇ ਸਾਡੇ ਜਿੰਨੇ ਵੀਰ ਆ, ਸਾਰੇ ਇਹਦੇ ਵਿੱਚ ਸਹਿਯੋਗ ਕਰਦੇ ਆ।
ਠੀਕ ਹੈ ਜੀ। ਔਰ ਤੁਸੀਂ ਆ ਦੇਖ ਪਾ ਰਹੇ ਹੋ ਕਿ ਜਿਹੜਾ ਇਹ ਸੀ ਉੱਥੇ ਟੈਕਸੀ ਯੂਨੀਅਨ ਦੇ ਜਿਹੜੇ ਹੈਗੇ ਆ, ਇਹਨਾਂ ਵੱਲੋਂ ਇਹਨਾਂ ਨੇ ਆਪਣੇ ਸਿਰ ਵੀ ਸਿਹਰਾ ਨਹੀਂ ਲਿਆ। ਇਹ ਕਹਿੰਦੇ ਕਿ ਸਮੂਹ ਸਾਧ ਸੰਗਤ ਦੀ ਜਿਹੜੀ ਆ ਸਹਿਯੋਗ ਦੇ ਨਾਲ ਇਹ ਜਿਹੜਾ ਕੀਤਾ ਜਾਂਦਾ ਹੈਗਾ। ਟੈਕਸੀ ਸਟੈਂਡ ਦਾ ਕਾਫੀ ਯੋਗਦਾਨ ਰਹਿੰਦਾ ਆ ਜਦੋਂ ਕਿ ਫ੍ਰੀ ਗੱਡੀਆਂ ਲਗਾਈਆਂ ਜਾਂਦੀਆਂ। ਕੋਈ ਹੋਰ ਕੋਈ ਗੱਲ ਕਰਨਾ ਚਾਹੇ ਤਾਂ ਕਰ ਸਕਦੇ ਹੈਗੇ ਆ। ਕੋਈ ਐਸੀ ਜੈ ਰਾਜੇ ਦੀ ਸਾਰਿਆਂ ਵੱਲੋਂ ਜੀ। ਠੀਕ ਹੈ ਜੀ, ਇਹਨਾਂ ਨੇ ਕਹਿਤਾ ਜੈ ਰਾਜੇ ਦੀ। ਠੀਕ ਹੈ ਜੀ। ਕਰ ਰਹੇ ਹਾਂ। ਦੇਖੋ ਜਿਹੜੀ ਸਮੂਹ ਸਾਧ ਸੰਗਤ ਹੈਗੀ ਆ, ਦੇਖੋ ਆ ਰਹੀ ਹੈਗੀ ਆ। ਅਸੀਂ ਇੱਥੇ ਅੰਦਰ ਜਾ, ਇੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਜਿਹੜਾ ਹੈਗਾ ਆ, ਔੜ ਹੈਗਾ, ਉੱਥੇ ਅਸੀਂ ਜਿਹੜੇ ਆ ਹੁਣ ਜਾ ਰਹੇ ਹੈਗੇ ਆ, ਜਿੱਥੇ ਕਿ ਤਕਰੀਬਨ ਇੱਥੇ ਜਿਹੜਾ ਅਤੁੱਟ ਲੰਗਰ ਜਿਹੜਾ ਉਹ ਹਮੇਸ਼ਾ ਹੀ ਵਰਤਾਇਆ ਜਾਂਦਾ ਹੈ। ਰਾਜਾ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਵੱਖੋ ਵੱਖ ਯੂਨੀਅਨਾਂ ਵੱਲੋਂ ਜਿਹੜਾ ਹੈ ਉਹ ਵਰਤਾਏ ਜਾਂਦੇ ਨੇ ਲੰਗਰ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਲੰਗਰ ਹਾਲ ਦੀਆਂ ਵੀ ਜਿਹੜੀਆਂ ਆ ਉਹ ਤਸਵੀਰਾਂ ਜਿਹੜੀਆਂ ਕਿ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਬੱਚੇ ਵੀ ਜਿਹੜੇ ਆ ਇਸ ਮੌਕੇ ਦੇ ਉੱਪਰ ਜਿਹੜੀ ਉਹ ਸੇਵਾ ਜਿਹੜੀ ਆ ਬਖੂਬੀ ਬੱਚੇ ਵੀ ਜਿਹੜੇ ਆ ਨਿਭਾ ਰਹੇ ਨੇ। ਔਰ ਇੱਧਰ ਜਿਹੜੇ ਆ ਤੇ ਸਾਡੀ ਕੋਸ਼ਿਸ਼ ਹੈਗੀ ਆ, ਔਰ ਇੱਧਰ ਜਿਹੜੇ ਆ ਪ੍ਰਸ਼ਾਦੇ ਵਗੈਰਾ ਜਿਹੜੇ ਆ ਉਹ ਨੇ, ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਜਿਹੜਾ ਇਹ ਦ੍ਰਿਸ਼ ਅਸੀਂ ਆਪਣੇ Nawanshahr Doaba ਯੂਟਿਊਬ। ਇੱਧਰ ਦੇਖੋ ਜਲੇਬੀਆਂ ਜਿਹੜੀਆਂ ਆ, ਜਲੇਬੀਆਂ ਬਣਾਈਆਂ ਜਾ ਰਹੀਆਂ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ A to Z ਜਿਹੜਾ ਆ, ਇੱਧਰ ਦੇਖੋ ਪ੍ਰਸ਼ਾਦੇ ਜਿਹੜੇ ਆ, ਪ੍ਰਸ਼ਾਦੇ ਜਿਹੜੇ ਆ ਉਹ ਤਿਆਰ ਹੋ ਰਹੇ ਨੇ। ਔਰ ਇੱਧਰ ਜਿਹੜੀਆਂ ਦਾਲਾਂ ਸਬਜ਼ੀਆਂ ਜਿਹੜੀਆਂ ਹੈਗੀਆਂ ਉਹ ਬਣਾਈਆਂ ਜਾ ਰਹੀਆਂ। ਅਤੁੱਟ ਲੰਗਰ ਜਿਹੜਾ ਆ ਭਾਜੀ, ਔਰ ਤੁਸੀਂ ਦੇਖ ਪਾ ਰਹੇ ਹੋ ਜਿਹੜੇ ਸੇਵਾਦਾਰ ਜਿਹੜੇ ਆ ਉਹ ਬਾਖੂਬੀ ਸੇਵਾ ਜਿਹੜੀ ਆ ਆਪਣੀ ਜਿਹੜੀ ਆ ਉਹ ਨਿਭਾ ਰਹੇ ਆ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ ਆ ਉਹ ਮੇਲੇ ਦਾ ਆ, ਉਹ ਤੁਹਾਨੂੰ ਸਾਰਾ ਹੀ Nawanshahr Doaba ਯੂਟਿਊਬ ਚੈਨਲ ਦੇ ਉੱਪਰ ਦਿਖਾਇਆ ਜਾਵੇ। ਔਰ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਵੈਸੇ ਵੀ ਤਾਂ ਰਾਜਾ ਸਾਹਿਬ ਨੂੰ ਤਾਂ ਅਸੀਂ ਖੁਦ ਵੀ ਮੰਨਦੇ ਹੈਗੇ ਆ, ਇਸ ਕਰਕੇ ਉਹਨਾਂ ਦੇ ਪ੍ਰੋਗਰਾਮ ਦੀ ਕਵਰੇਜ ਤਾਂ ਅਸੀਂ ਸਾਰੀ ਦੀ ਸਾਰੀ ਹੀ ਅਸੀਂ ਕਰਦੇ ਹੈਗੇ ਆ। ਔਰ ਤੁਸੀਂ ਦੇਖ ਪਾ ਰਹੇ ਹੋ, ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ ਹੈ ਉਹ ਤੁਹਾਨੂੰ ਇੱਥੇ ਦਾ ਦਿਖਾਇਆ ਜਾਵੇ। ਔਰ ਆਹ ਦੇਖ ਪਾ ਰਹੇ ਹੋ, ਔਰ ਇਸ ਤਰ੍ਹਾਂ ਜੀ ਹੁਣ ਸਾਰੇ ਵਾਕਫ ਹੋਏ ਹੋ ਆ, ਕਿਉਂਕਿ ਅਸੀਂ ਹਰ ਜਗ੍ਹਾ ਦੀ ਕਵਰੇਜ ਕਰੀਦੀ ਹੈਗੀ ਆ, ਸਾਰੇ ਮੇਰੇ ਪਰਿਵਾਰਾਂ ਦੀ ਤਰ੍ਹਾਂ ਹੀ ਹੈਗੇ ਆ। ਔਰ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹੈਗੇ ਆ ਕਿ ਇੱਧਰ ਦੇਖੋ, ਇੱਧਰ ਵੀ ਸੇਵਾਦਾਰ ਲੱਗੇ ਹੋਏ ਆ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ ਉਹ ਆਪਣੇ ਚੈਨਲ ਤੇ ਜਿਹੜਾ ਦਿਖਾਇਆ ਜਾਵੇ, ਕਿਉਂਕਿ ਜਦੋਂ ਵੀ ਮੈਂ ਰਿਕਾਰਡਿੰਗ ਕਰਦਾ ਆ, ਸਿਰਫ ਇੱਥੇ ਨਹੀਂ ਹੈਗਾ, ਸਾਰੇ ਪਾਸੇ ਦੀ ਸਾਰੇ ਮੇਰੇ ਪਰਿਵਾਰ ਦੀ ਤਰ੍ਹਾਂ ਹੀ ਉਹ ਇੱਕ ਕਿਸਮ ਦੇ ਮੈਂਬਰ ਨੇ, ਸਾਰੇ ਬਣ ਜਾਂਦੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਦ੍ਰਿਸ਼ ਜਿਹੜਾ, ਜਿੰਨੇ ਵੀ ਸੇਵਾਦਾਰ ਸੇਵਾ ਨਿਭਾ ਰਹੇ ਨੇ, ਉਹ ਵੀ ਅਸੀਂ ਤੁਹਾਨੂੰ ਜਿਹੜਾ ਆਪਣੇ ਅਸੀਂ ਚੈਨਲ ਦੇ ਉੱਪਰ ਦਿਖਾ ਦਈਏ। ਔਰ ਤੁਸੀਂ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਜਾਏਗੀ, ਜਿੱਥੋਂ ਤੱਕ ਵੀ ਨਜ਼ਰ ਜਾਏਗੀ, ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਜਿਹੜੇ ਆ ਸੇਵਾ ਨਿਭਾ ਰਹੇ ਨੇ ਔਰ ਅਤੁੱਟ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਹੈਗਾ ਆ। ਅਸੀਂ ਤੁਹਾਨੂੰ ਲੰਗਰ ਹਾਲ ਦੀਆਂ ਵੀ ਜਿਹੜੀਆਂ ਆ ਉਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਇਹ ਸੇਵਾਦਾਰ ਜਿਹੜੇ ਆ ਸੇਵਾ ਨਿਭਾ ਰਹੇ ਨੇ ਔਰ ਦੇਖ ਪਾ ਰਹੇ ਹੋ ਕਾਫੀ ਜਿਹੜਾ ਰਸ਼ ਹੈਗਾ ਇਸ ਮੇਲੇ ਦੇ ਵਿੱਚ ਜਿਹੜਾ ਆ ਉਹ ਅਕਸਰ ਹੀ ਜਿਹੜਾ ਉਹ ਰਹਿੰਦਾ ਹੈਗਾ ਆ। ਔਰ ਚੈਨਲ ਵੱਲੋਂ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪੂਰੇ ਦੇ ਪੂਰਾ ਦ੍ਰਿਸ਼ ਜਿਹੜਾ ਆ, ਜੋ ਵੀ ਉੱਥੇ ਪ੍ਰੋਗਰਾਮ ਹੁੰਦੇ ਨੇ, ਉਹ ਤੁਹਾਨੂੰ ਜਿਹੜੇ ਆ ਅਸੀਂ ਦਿਖਾਈਏ। ਔਰ ਜੇਕਰ ਕੋਈ ਵੀ ਇਸ ਚੈਨਲ ਦੇ ਉੱਪਰ ਆਪਣੀ ਰਿਕਾਰਡਿੰਗ ਜਾਂ ਕਵਰੇਜ ਲਵਾਉਣਾ ਚਾਹੁੰਦਾ ਆ, ਉਹ Nawanshahr Doaba ਯੂਟਿਊਬ ਚੈਨਲ ਦੇ ਉੱਪਰ ਜਿਹੜਾ ਆ ਸਾਨੂੰ 98763 79499 ਦੇ ਉੱਪਰ ਸਾਨੂੰ ਫੋਨ ਕਰ ਸਕਦਾ ਆ। ਅਸੀਂ ਹਰ ਜਗ੍ਹਾ ਦੀ ਜਿਹੜੀ ਕਵਰੇਜ ਹੈਗੀ ਆ ਉਹ ਤੁਹਾਨੂੰ ਜਿਹੜੀ ਆ ਅਸੀਂ ਦਿਖਾਉਂਦੇ ਹੈਗੇ ਆ। ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਤੁਹਾਨੂੰ ਜਿਹੜਾ ਆ ਪੂਰੇ ਦਾ ਪੂਰਾ ਮੇਲਾ ਜਿਹੜਾ ਆ, ਜਿੰਨੇ ਵੀ ਇੱਥੇ ਆਏ ਹੋਏ ਨੇ, ਸਾਡੀ ਕੋਸ਼ਿਸ਼ ਹੈਗੀ ਆ ਕਿ ਉਹ ਤੁਹਾਨੂੰ ਸਾਰਾ ਜਿਹੜਾ ਦ੍ਰਿਸ਼ ਦਿਖਾਇਆ ਜਾਵੇ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਔੜ ਦੇ ਵਿੱਚ ਇਸ ਵੇਲੇ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈਗਾ ਆ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਪੂਰੇ, ਕਿਉਂਕਿ ਥੋੜ੍ਹਾ ਮੈਂ, ਪੰਚਾਇਤੀ ਚੋਣਾਂ ਚੱਲ ਰਹੀਆਂ ਹੈਗੀਆਂ ਕਰਕੇ ਔਰ ਇਸ ਕਰਕੇ ਮੈਨੂੰ ਵੱਖੋ ਵੱਖ ਪਿੰਡਾਂ ਦੇ ਵਿੱਚ ਜਾਣਾ ਪੈਂਦਾ ਆ। ਮੈਂ ਥੋੜ੍ਹਾ ਲੇਟ ਹੋ ਗਿਆ ਇੱਥੇ ਆਉਣ ਦੇ ਵਿੱਚ। ਸੁਨੇਹਾ ਮੈਨੂੰ ਜਿਹੜਾ ਆ ਕਿ ਇਹ ਪਹਿਲਾਂ ਆ ਚੁੱਕਾ ਸੀ ਕਿ ਇੱਥੇ ਦੀ ਆ ਕੇ ਜਿਹੜੀ ਆ ਕਵਰੇਜ ਕਰਨੀ ਹੈਗੀ ਆ। ਮੈਂ ਲੇਟ ਇਸ ਕਰਕੇ ਥੋੜ੍ਹਾ ਪੰਚਾਇਤੀ ਚੋਣਾਂ ਕਰਕੇ ਲੇਟ ਹੋ ਗਿਆ, ਕਿਉਂ ਵੱਖੋ ਵੱਖ ਪਿੰਡਾਂ ਵਿੱਚ ਕਿਤੇ ਸਰਬਸੰਮਤੀ ਹੋ ਰਹੀ ਆ, ਕਿਤੇ ਨਹੀਂ ਹੋ ਰਹੀ ਆ, ਤੇ ਉਹ ਵੀ ਕਵਰੇਜ ਤੁਸੀਂ Nawanshahr Doaba YouTube channel ਦੇ ਉੱਪਰ ਦੇਖ ਸਕਦੇ ਹੋ, ਕਿਉਂਕਿ ਅੱਜ ਘੱਟੋ ਘੱਟ ਵੀ ਮੈਂ ਸੱਤ ਅੱਠ ਪਿੰਡਾਂ ਦੀ ਜਿਹੜੀ ਪੰਚਾਇਤੀ ਚੋਣਾਂ ਦੇ ਬਾਰੇ ਆ ਉਹ ਲਗਾਇਆ ਹੈਗਾ ਆ। ਤੇ ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ ਜਿੰਨਾ ਵੀ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਅਸੀਂ ਉਹਨਾਂ ਨੂੰ ਆਪਣੇ ਚੈਨਲ ਦੇ ਉੱਪਰ ਜਿਹੜਾ ਉਹ ਦਿਖਾ ਸਕੀਏ। ਪਰ ਟਾਈਮ ਅਸੀਂ ਜ਼ਰੂਰ ਕੱਢੀਦਾ ਹੈ ਜਿੱਥੋਂ ਵੀ ਸਾਨੂੰ ਫੋਨ ਆਉਂਦਾ ਆ। ਹੁਣ ਜਿਸ ਤਰ੍ਹਾਂ ਕਿ ਲਾਸਟ ਦੇ ਵਿੱਚ ਪਿੰਡ ਗਰਚਿਆਂ ਦੇ ਵਿੱਚ ਸੀਗਾ, ਗਰਚਿਆਂ ਦੇ ਵਿੱਚ ਜਿਹੜੇ ਵਾਰਡਾਂ ਦੀ ਹੈਗੀ ਆ ਉਹ ਸਰਬਸੰਮਤੀ ਹੋ ਗਈ ਹੈਗੀ ਆ, ਸਰਪੰਚ ਦੀ ਜਿਹੜੀ ਆ ਉਹ ਸਰਬਸੰਮਤੀ ਵੀ ਹੋ ਗਈ ਆ, ਪੰਚਾਇਤਾਂ ਦੀ ਵੀ ਸਰਬਸੰਮਤੀ ਹੋ ਗਈ ਹੈਗੀ ਆ। ਸੋ ਇਸ ਕਰਕੇ ਜਿਹੜਾ ਹੈ ਨਾ, ਕਈ ਵਾਰ ਅਸੀਂ ਲੇਟ ਹੋ ਜਾਂਦੇ ਆ, ਜਿੱਥੋਂ ਵੀ ਸਾਨੂੰ ਸੁਨੇਹਾ ਆਉਂਦਾ ਕਿ ਤੁਸੀਂ ਸਾਡੇ ਇੱਥੇ ਪਹੁੰਚੋ। ਇਹ ਕਈ ਵਾਰ ਕਾਰਨ ਜਿਹੜੇ ਆ ਉਹ ਬਣ, ਔਰ ਸੰਗਤ ਜਿਹੜੀ ਆ ਲਗਾਤਾਰ ਤੁਸੀਂ ਦੇਖ ਸਕਦੇ ਹੈਗੇ ਆ, ਜਿਹੜੀ ਆ ਉਹ ਆ ਰਹੀ ਹੈਗੀ ਆ। ਔਰ Nawanshahr Doaba YouTube channel ਨੂੰ ਵੀਡੀਓ ਦੇਖਦੇ ਸਾਰ ਹੀ ਤੁਸੀਂ ਇਹ ਚੈਨਲ ਨੂੰ ਜਿਹੜਾ ਆ ਉਹ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਕੋਲ ਸਾਰੀਆਂ ਪੰਚਾਇਤੀ ਚੋਣਾਂ ਜਾਂ ਹਰ ਤਰ੍ਹਾਂ ਦੀ ਰਿਪੋਰਟ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਪਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਰ ਸਬਸਕ੍ਰਾਈਬ ਕਰ ਲਓਗੇ ਤਾਂ ਤੁਰੰਤ ਤੁਹਾਡੇ ਕੋਲ ਹਰ ਰਿਪੋਰਟ, ਹਰ ਖਬਰ, ਹਰ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਕੋਲ ਪਹੁੰਚੇਗੀ। ਔਰ ਥੋੜ੍ਹਾ ਮੈਂ ਲੇਟ ਜ਼ਰੂਰ ਪਹੁੰਚਿਆ, ਉਹ ਚੋਣਾਂ ਦੀ ਵਜ੍ਹਾ ਦੇ ਕਰਕੇ ਥੋੜ੍ਹਾ ਮੈਂ ਲੇਟ ਹੋ ਗਿਆ ਸੀਗਾ। ਬੱਚੇ ਬੜੇ ਖੁਸ਼ ਹੈਗੇ ਆ, ਟਾਟਾ ਕਰ ਰਹੇ, ਇਹਨਾਂ ਦਾ ਸਾਰਿਆਂ ਨੇ ਟਾਟਾ ਸਵੀਕਾਰ ਕਰਨਾ। ਜੈ ਰਾਜੇ ਦੀ ਜੀ।
ਜੈ ਰਾਜੇ ਦੀ।
ਵਾਕਿਆ ਜੀ।
ਸੋ ਨਿਹਾਲ।
ਅਕਾਲ। ਠੀਕ ਹੈ ਜੀ, ਇਹਨਾਂ ਸਾਰਾ ਜਿੰਨਾ ਵੀ ਹੈਗਾ ਅਸੀਂ ਮੇਲਾ ਪੂਰੇ ਦਾ ਪੂਰਾ ਤੁਹਾਨੂੰ ਜਿਹੜਾ Nawanshahr Doaba YouTube channel ਤੇ ਦਿਖਾ ਦੇਖ ਸਕਦੇ ਹੋ। ਜਿਹੜੇ ਆ ਇਹ ਸ਼ਰਧਾਲੂ ਜਿਹੜੇ ਹੈਗੇ ਆ, ਉਹ ਲਗਾਤਾਰ ਜਿਹੜੇ ਰਾਜਾ ਸਾਹਿਬ ਜੀ ਦੇ ਜਿਹੜੇ ਆ ਉਹ ਆ ਰਹੇ ਨੇ ਔਰ ਤੁਸੀਂ ਆ ਅਤੁੱਟ ਲੰਗਰ ਜਿਹੜਾ ਉਹ ਵਰਤਾਇਆ ਜਾ।